ਗੱਡੀ ਸਾਰੀ ਸੀਲਡ ਆ, ਲੱਗੀ ਵੱਜੀ ਕਿਤੋਂ ਵੀ ਨਹੀਂ ਹੈਗੀ ਬਾਈ ਜੀ। ਬੈਟਰੀ ਪੂਰੀ ਵਧੀਆ ਗੱਡੀ ਦੇ ਵਿੱਚ, ਫਿਲਟਰ ਵਗੈਰਾ ਚੇਂਜ ਆ, ਸਰਵਿਸ ਹੋਈ ਵੀ ਆ, engine oil change, brake oil change, ਕਰਾਉਣ ਵਾਲਾ ਤੇਲ ਚੇਂਜ ਆ। ਸਾਫ ਸੁਥਰੀ ਤੇ ਸੋਹਣੀ ਗੱਡੀ ਆ, ਦੋ ਹਜ਼ਾਰ ਦਸ ਮਾਡਲ, G four, silver colour. ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡੇ ਵਾਸਤੇ ਆਪਾਂ ਦੋ ਹਜ਼ਾਰ ਦਸ ਮਾਡਲ ਇਨੋਵਾ ਗੱਡੀ ਲਿਆਂਦੀ ਆ ਸਿਲਵਰ ਕਲਰ ਦੇ ਵਿੱਚ। P B zero ਚਾਰ Faridkot ਨੰਬਰ ਦੀ ਗੱਡੀ ਹੈਗੀ, ਸਤੱਤਰ ਚੋਂ G four ਆ, ਦੋ ਹਜ਼ਾਰ ਦਸ ਮਾਡਲ ਆ, ਸਿਲਵਰ ਕਲਰ ਆ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਜਿਹੜੀ ਟਾਇਰਾਂ ਦੀ ਹਾਲਤ ਹੈਗੀ ਆ, ਉਹ ਨੱਬੇ ਤੋਂ ਪਚਾਨਵੇਂ ਪੈਸੇ ਆ ਚਾਰੋਂ ਟਾਇਰਾਂ ਦੀ ਹਾਲਤ। ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਐ, ਓਕੇ ਗੱਲਬਾਤ ਆ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ, ਸਰਵਿਸ ਵਗੈਰਾ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ। ਠੀਕ ਆ ਜੀ। ਲਓ ਜੀ, ਅੰਦਰ ਬਾਹਰ ਮਰਵਾਇਓ ਨਿਗਾਹ ਇੰਟੀਰੀਅਰ ਵਜੋਂ ਸਾਫ ਸੁਥਰੀ ਆ, ਵੱਡੀ ਟੱਚ ਲੱਗੀ ਵੀ ਆ, ਸੀਟ ਕਵਰ ਪੂਰੇ ਸੋਹਣੇ ਆ, ਸੋਫਾ ਸੀਟ ਦੇ ਵਿੱਚ ਗੱਡੀ ਆ, ਮੈਟ ਪੂਰੇ ਵਧੀਆ ਗੱਡੀ ਦੇ ਵਿੱਚ ਪਏ ਵੀ ਆ, ਮੈਟ ਪੂਰੇ ਸੋਹਣੇ ਆ ਗੱਡੀ ਨੂੰ ਲੱਗੇ ਵੇ। ਰੰਗ ਪੇਂਟ ਦੀ ਓਰੀਜਨਲ ਆ, ਹਲਕੀ ਫੁਲਕੀ ਟੱਚਿੰਗ ਆ ਗੱਡੀ ਦੇ ਵਿੱਚ, ਬਾਕੀ ਗੱਡੀ ਸਾਰੀ ਓਰੀਜਨਲ ਆ। ਠੀਕ ਆ ਜੀ। ਤੇ ਜਿਹੜੀਆਂ ਲਾਈਟਾਂ ਬਾਈ ਜੀ, ਲਾਈਟਾਂ ਤੇ ਮਰਵਾਏ ਕਰੋ ਨਿਗਾਹ, ਬਿਲਕੁਲ ਨਵੀਆਂ ਲਾਈਟਾਂ ਪਵਾਈਆਂ ਹੋਈਆਂ। ਲਾਈਟਾਂ ਸੀਗੀਆਂ ਖਰਾਬ ਬਾਈ ਜੀ, ਨਵੀਆਂ ਪਵਾ ਦੀਆਂ। ਤੁਹਾਨੂੰ ਪਤਾ ਹੀ ਆ ਦਰਸ਼ਕ ਵੀਰੋ, ਆਪਾਂ ਗੱਡੀ ਦੇ ਵਿੱਚ ਕੱਚ ਨਹੀਂ ਛੱਡਦੇ, ਜੋ ਕੰਮ ਹੁੰਦਾ ਮੋਟਾ ਮੋਟਾ ਸਾਰਾ ਹੱਥ ਮਰਵਾ ਕੇ ਕੰਮ ਤੇ ਫੇਰ ਗੱਡੀ ਦੀ ਡੀਲ ਕਰਦੇ ਆ ਬਾਈ ਜੀ। ਗੱਡੀ ਚਾਲ ਚਲਾਵੇ ਦੀ ਇੰਨੀ ਸੋਹਣੀ ਤੇ ਸਾਫ ਸੁਥਰੀ ਆ, ਦਸ ਮਾਡਲ ਆ, ਚੌਦਾਂ ਮਾਡਲ ਵਾਲੀ ਗੱਡੀ ਨਾਲ ਦਾ ਚਲਾਵਾ ਬਾਈ। ਲੈ ਵੀ ਛੱਤ ਤੇ ਮਰਵਾ ਲਓ ਪਹਿਲਾਂ ਨਿਗਾਹ। ਵੀਡੀਓ ਤੇ ਵੀ ਤੁਸੀਂ ਬੁੱਕ ਕਰ ਸਕਦੇ ਹੋ ਗੱਡੀ ਪੰਜ ਹਜ਼ਾਰ ਰੁਪਏ ਸਾਈ ਪਾ ਕੇ ਵੀਡੀਓ ਤੇ ਬੁੱਕ ਕਰ ਲਈ ਗੱਡੀ ਤਾਂ ਤੁਹਾਡੀ ਬੁੱਕ ਹੀ ਰਹੂ ਬਾਈ ਜੀ। ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਇੱਕ ਬਈ ਆ ਮਾੜਾ ਜਿਹਾ ਸੀਸੇ ਤੇ ਮਰਵਾਇਓ ਨਿਗਾਹ, ਸੀਸੇ 'ਚ ਹਲਕੀ ਜਿਹੀ ਤਰੇੜ ਆ ਬਾਈ। ਜਿੰਨੀ ਵੀ ਗੱਲਬਾਤ ਹੁੰਦੀ ਆ ਆਪਾਂ ਦੱਸ ਕੇ ਦਿੰਨੇ ਆ, ਸਾਫ ਸੁਥਰਾ ਬਾਈ ਜੀ ਕੰਮ ਕਰ ਦਿਆਂਗੇ। ਠੀਕ ਹੈ ਜੀ। ਜਿਵੇਂ ਗੱਡੀ ਹੋਊਗੀ ਦੇਖ ਲਈ ਵੀਡੀਓ ਤੇ, ਉਸੇ ਤਰ੍ਹਾਂ ਦੀ ਤੁਹਾਨੂੰ ਜਦੋਂ ਆਉਂਗੇ ਮਿਲੂਗੀ। ਗੱਡੀ ਸਾਰੀ ਸੀਲਡ ਆ, ਲੱਗੀ ਵੱਜੀ ਕਿਤੋਂ ਵੀ ਨਹੀਂ ਹੈਗੀ ਬਾਈ ਜੀ। ਬੈਟਰੀ ਪੂਰੀ ਵਧੀਆ ਗੱਡੀ ਦੇ ਵਿੱਚ, ਫਿਲਟਰ ਵਗੈਰਾ ਚੇਂਜ ਆ, ਸਰਵਿਸ ਹੋਈ ਵੀ ਆ, engine oil change, brake oil change, ਕਰਾਉਣ ਵਾਲਾ ਤੇਲ ਚੇਂਜ ਆ। ਸਾਫ ਸੁਥਰੀ ਤੇ ਸੋਹਣੀ ਗੱਡੀ ਆ, ਦੋ ਹਜ਼ਾਰ ਦਸ ਮਾਡਲ, G four, silver colour. ਕੰਮ ਖਰਚਾ ਕੋਈ ਨਹੀਂ ਗੱਡੀ ਦੇ ਵਿੱਚ। ਸ਼ੌਕਰਾਂ ਦਾ, ਸਪੈਕਸ਼ਨ ਦਾ ਥੱਲੇ ਕੰਮ ਉਹ ਵੀ ਸਾਰਾ ਓਕੇ ਆ ਬਾਈ। ਜਿਹੜੇ ਵੀਰ ਕੋਲੇ ਗੱਡੀ ਸੀ, ਵਧੀਆ ਕੰਮ ਕਰਵਾਉਂਦਾ ਸੀ, ਸ਼ੌਂਕ ਨਾਲ ਗੱਡੀ ਰੱਖੀ ਵੀ ਸੀਗੀ, ਸਾਫ ਸੁਥਰਾ ਕੰਮ ਕਰਵਾਇਆ ਵਾ, ਓਕੇ ਆ।
ਤੇ ਜਿਹੜੀ ਗੱਡੀ ਦੀ ਬਾਈ ਜੀ ਰੇਟ ਆ, ਆਪਾਂ ਪਹਿਲਾਂ ਡਿਮਾਂਡ ਰੱਖਦੇ ਹੁੰਦੇ ਸੀ, ਡਿਮਾਂਡ ਨਹੀਂ ਹੈਗੀ ਜੀ, ਛੱਡਣ ਵਾਲਾ ਰੇਟ ਹੀ ਆ ਬਾਈ ਜੀ। ਬਹੁਤ ਘੈਂਟ ਜਿਹਾ ਰੇਟ ਦੇ ਦੇਣਾ ਤੁਹਾਨੂੰ। ਦੋ ਹਜ਼ਾਰ ਦਸ ਮਾਡਲ ਜੀ ਫੋਰ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਮੇਰਾ ਵੀਰ, ਫੁੱਲ ਦੇਖ ਲਿਆ ਕਰੋ। ਪੇਜ ਨੂੰ ਕਰ ਲਿਓ ਫੋਲੋ YouTube ਤੇ, Instagram ਤੇ ਤੇ Facebook ਤੇ। ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਪਾਂ, ਠੀਕ ਹੈ ਜੀ। ਦੋ ਹਜ਼ਾਰ ਦਸ ਮਾਡਲ ਜੀ ਫੋਰ ਸਿਲਵਰ ਕਲਰ, ਜਿਹੜਾ ਰੇਟ ਆ ਇਹ ਆਪਾਂ ਇੱਕੋ ਰੇਟ 'ਚ ਦੇ ਦੇਂਗੇ, ਦੋ ਲੱਖ ਤੇ ਪੈਂਹਠ ਹਜ਼ਾਰ ਦੇ ਵਿੱਚ ਗੱਡੀ ਤੁਹਾਨੂੰ ਦੇ ਦੇਂਗੇ ਦਰਸ਼ਕ ਵੀਰੋ। ਦੋ ਹਜ਼ਾਰ ਦਸ ਮਾਡਲ ਦੀ ਕੋਈ ਨਹੀਂ ਦਿੰਦਾ, ਤਿੰਨ ਤਿੰਨ ਲੱਖ ਰੁਪਈਆ ਮੰਗਦੇ ਆ, ਸਾਢੇ ਤਿੰਨ ਲੱਖ ਰੁਪਈਆ ਮੰਗ ਲੈਂਦੇ ਆ ਕਈ ਵਾਰੀ ਬਾਈ ਜੀ। ਗੱਡੀਆਂ ਆਪਣੇ ਕੋਲੇ ਹੋਰ ਵੀ ਬਹੁਤ ਖੜੀਆਂ ਨੇ, ਸੰਪਰਕ ਕਰ ਲਓ, ਨੰਬਰ ਸਕਰੀਨ ਤੇ ਛੱਡ ਦਿਆਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।